ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸਵਾਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਚੁਣ ਲਿਆ। ਉਹਨਾਂ ਨੇ jasdepsingh ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਉਹਨਾਂ ਨੇ jasdepsingh ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਹੁਣ ਸਾਰੇ ਕੰਮਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਸੈਕਟਰੀ ਦਵਿੰਦਰ ਸਿਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਦੱਸਦੇ ਕਿ jasdepsingh ਗਿੱਲ ਜੋ ਹਾਲ ਵਿੱਚ ਰਾਧਾ ਸਵਾਮੀ ਬਿਆਸ ਡੇਰਾ ਦੇ ਨਵੇਂ ਸਰਪ੍ਰਸਤ ਨਿਯੁਕਤ ਕੀਤੇ ਗਏ ਨੇ, ਦਾ ਪਿਛੋਕੜ ਬਹੁਤ ਹੀ ਪ੍ਰਭਾਵਸ਼ਾਲੀ ਹੈ। ਉਹ ਯੂਨੀਵਰਸਿਟੀ ਆਫ ਕੈਂਬਰਿਜ ਤੋਂ ਕੈਮੀਕਲ ਇੰਜੀਨੀਅਰਿੰਗ 'ਚ PhD ਰੱਖਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਲੰਡਨ ਬਿਜ਼ਨਸ ਆਫ ਸਕੂਲ 'ਚ ਇੱਕ ਐਗਜ਼ੀਕਿਊਟਿਵ ਐਜੂਕੇਸ਼ਨ ਪ੍ਰੋਗਰਾਮ ਵੀ ਪੂਰਾ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਅੰਡਰ ਗ੍ਰੈਜੂਏਟ ਡਿਗਰੀ ਭਾਰਤ ਦੇ ਸਿਖਰਲੇ ਇੰਜੀਨੀਅਰਿੰਗ ਸਕੂਲਾਂ 'ਚੋਂ ਇੱਕ ਤੋਂ ਹਾਸਲ ਕੀਤੀ ਹੈ। ਪੇਸ਼ੇਵਰ ਤੌਰ ਤੇ jasdepsingh ਗਿੱਲ ਨੇ ਹੈਲਥ ਕੇਅਰ ਤੇ ਫਾਰਮਾਸਿਊਟੀਕਲ ਉਦਯੋਗਾਂ 'ਚ ਇੱਕ ਸਫਲ ਕਰੀਅਰ ਬਿਤਾਇਆ। ਉਹਨਾਂ ਨੇ ਕਈ ਮਹੱਤਵਪੂਰਨ ਅਹੁਦੇ ਸੰਭਾਲੇ ਨੇ, ਜਿਵੇਂ ਕਿ IQVIA 'ਚ ਦੱਖਣੀ ਏਸ਼ੀਆ ਲਈ ਸੀਨੀਅਰ ਪ੍ਰਿੰਸੀਪਲ ਤੇ ਕੰਸਲਟਿੰਗ ਹੈੱਡ, ਜਿੱਥੇ ਉਹ ਹੈਲਥ ਕੇਅਰ ਡਾਟਾ ਤੇ ਵਿਸ਼ਲੇਸ਼ਣ 'ਚ ਸ਼ਾਮਲ ਸਨ। ਇਸ ਤੋਂ ਇਲਾਵਾ ਉਹਨਾਂ ਨੇ ਮੋਨੀਟਰ ਗਰੁੱਪ ਤੇ ਰੈਨਬੈਕਸੀ 'ਚ ਮੁੱਖ ਅਹੁਦੇ ਸੰਭਾਲੇ ਨੇ ਤੇ ਸਿਪਲਾ 'ਚ ਚੀਫ ਸੈਕਟਰੀ ਅਧਿਕਾਰੀ ਵੀ ਰਹੇ ਨੇ। ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸਵਾਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਚੁਣ ਲਿਆ। ਉਹਨਾਂ ਨੇ jasdepsingh ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਉਹਨਾਂ ਨੇ jasdepsingh ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਹੁਣ ਸਾਰੇ ਕੰਮਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਸੈਕਟਰੀ ਦਵਿੰਦਰ ਸਿਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਦੱਸਦੇ ਕਿ jasdepsingh ਗਿੱਲ ਜੋ ਹਾਲ ਵਿੱਚ ਰਾਧਾ ਸਵਾਮੀ ਬਿਆਸ ਡੇਰਾ ਦੇ ਨਵੇਂ ਸਰਪ੍ਰਸਤ ਨਿਯੁਕਤ ਕੀਤੇ ਗਏ ਨੇ, ਦਾ ਪਿਛੋਕੜ ਬਹੁਤ ਹੀ ਪ੍ਰਭਾਵਸ਼ਾਲੀ ਹੈ। ਉਹ ਯੂਨੀਵਰਸਿਟੀ ਆਫ ਕੈਂਬਰਿਜ ਤੋਂ ਕੈਮੀਕਲ ਇੰਜੀਨੀਅਰਿੰਗ 'ਚ PhD ਰੱਖਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਲੰਡਨ ਬਿਜ਼ਨਸ ਆਫ ਸਕੂਲ 'ਚ ਇੱਕ ਐਗਜ਼ੀਕਿਊਟਿਵ ਐਜੂਕੇਸ਼ਨ ਪ੍ਰੋਗਰਾਮ ਵੀ ਪੂਰਾ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਅੰਡਰ ਗ੍ਰੈਜੂਏਟ ਡਿਗਰੀ ਭਾਰਤ ਦੇ ਸਿਖਰਲੇ ਇੰਜੀਨੀਅਰਿੰਗ ਸਕੂਲਾਂ 'ਚੋਂ ਇੱਕ ਤੋਂ ਹਾਸਲ ਕੀਤੀ ਹੈ। ਪੇਸ਼ੇਵਰ ਤੌਰ ਤੇ jasdepsingh ਗਿੱਲ ਨੇ ਹੈਲਥ ਕੇਅਰ ਤੇ ਫਾਰਮਾਸਿਊਟੀਕਲ ਉਦਯੋਗਾਂ 'ਚ ਇੱਕ ਸਫਲ ਕਰੀਅਰ ਬਿਤਾਇਆ। ਉਹਨਾਂ ਨੇ ਕਈ ਮਹੱਤਵਪੂਰਨ ਅਹੁਦੇ ਸੰਭਾਲੇ ਨੇ, ਜਿਵੇਂ ਕਿ IQVIA 'ਚ ਦੱਖਣੀ ਏਸ਼ੀਆ ਲਈ ਸੀਨੀਅਰ ਪ੍ਰਿੰਸੀਪਲ ਤੇ ਕੰਸਲਟਿੰਗ ਹੈੱਡ, ਜਿੱਥੇ ਉਹ ਹੈਲਥ ਕੇਅਰ ਡਾਟਾ ਤੇ ਵਿਸ਼ਲੇਸ਼ਣ 'ਚ ਸ਼ਾਮਲ ਸਨ। ਇਸ ਤੋਂ ਇਲਾਵਾ ਉਹਨਾਂ ਨੇ ਮੋਨੀਟਰ ਗਰੁੱਪ ਤੇ ਰੈਨਬੈਕਸੀ 'ਚ ਮੁੱਖ ਅਹੁਦੇ ਸੰਭਾਲੇ ਨੇ ਤੇ ਸਿਪਲਾ 'ਚ ਚੀਫ ਸੈਕਟਰੀ ਅਧਿਕਾਰੀ ਵੀ ਰਹੇ ਨੇ।